ਜੂਨ ਦਾ ਮਹੀਨਾ ਸੀ ਸਾਲ ਸੀ 2024 ਚੰਡੀਗੜ੍ਹ 에어ਪੋਰਟ ਤੇ ਇੱਕ ਥੱਪੜ ਦੀ ਗੂੰਜ ਅਜੇ ਹੀ ਕਿ ਸਿਆਸੀ ਸਫਿਆਂ ਤੋਂ ਲੈ ਕੇ ਬਾਲੀਵੁੱਡ ਤੱਕ ਖੇਤਾਂ ਤੋਂ ਲੈ ਕੇ ਸੋਸ਼ਲ ਮੀਡੀਆ ਤੱਕ ਇੱਕ ਪਲ ਦੇ ਲਈ ਸਨਨਾਟਾ ਛਾ ਗਿਆ ਉਸ ਤੋਂ ਨਫ਼ਰਤ ਕਰਨ ਵਾਲਿਆਂ ਦੇ ਦਿਲ ਨੂੰ ਸਕੂਨ ਪਹੁੰਚਿਆ ਚਾਹਵਨ ਵਾਲਿਆਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ ਘਰ ਤੋਂ ਬੜੇ ਚਾਵਨ ਨਾਲ ਬਜ਼ੁਰਗਾਂ ਦਾ ਅਸ਼ੀਰਵਾਦ ਲੈ ਕੇ ਨਿਕਲੀ ਸੀ ਦਿੱਲੀ ਦੇ ਲਈ ਪਰ ਰਸਤੇ ਵਿੱਚ ਚੁਣੀ ਗਈ ਇੱਕ ਸੰਸਦ ਦੇ ਨਾਲ ਜੋ ਹੋਇਆ ਉਸ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ वैसे ਹੁਣ ਤੱਕ ਤੁਸੀਂ ਸਮਝ ਗਏ ਹੋਵੋਗੇ ਕਿ ਮੈਂ ਗੱਲ ਕਿਸ ਦੀ ਕਰ ਰਿਹਾ ਹਾਂ ਜੀ ਹਾਂ ਗੱਲ ਹੋ ਰਹੀ ਹੈ ਕੰਟroversy ਕਵੀਨ ਕੰਗਨਾ ਰਣੌਦ ਦੀ ਤੁਹਾਨੂੰ ਲੱਗਦਾ ਹੋਵੇਗਾ ਕਿ ਕਿਸਾਨ ਆंदोलਨ ਤੋਂ ਬਾਅਦ ਕੰਗਨਾ ਜ਼ਿਆਦਾ ਕੰਟroversy ਵਿੱਚ ਆਈ ਹੈ ਪਰ ਅਜੇ ਹਾਂ ਨਹੀਂ ਹੈ ਲਿਸਟ ਲੰਬੀ ਹੈ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿਵੇਂ ਹਿਮਾਚਲ ਪ੍ਰਦੇਸ਼ ਦੇ ਪਹਾਮਲਾ ਵਰਗੀ ਛੋਟੀ ਜੀ ਥਾਂ ਤੋਂ ਆਉਣ ਵਾਲੀ ਇੱਕ ਕੁੜੀ ਬਾਲੀਵੁੱਡ ਵਿੱਚ ਛਾ ਗਈ ਕਿਵੇਂ ਆਪਣੇ ਵਿਵਾਦਿਤ ਬਿਆਨਾਂ ਨਾਲ ਅਕਸਰ ਚਰਚਾ ਵਿੱਚ ਰਹੀ ਅਤੇ ਹੁਣ ਹੈ ਪਦਮ ਸ਼੍ਰੀ ਮਾਨਨੀ ਸੰਸਦ ਕੰਗਨਾ ਰਣੌਤ ਇੱਕ ਗੱਲ ਹੋਰ ਕੰਗਨਾ ਆਪਣੇ ਪਰਿਵਾਰ ਵਿੱਚ ਪਹਿਲੀ ਨਹੀਂ ਹੈ ਜੋ ਸਦਨ ਵਿੱਚ ਪਹੁੰਚੀ ਹੈ ਅਧਿਆਨ ਨਹੀਂ ਹੈ ਕਿ ਕੰਗਨਾ ਰਣੌਤ ਜਦੋਂ ਤੋਂ ਮਸ਼ਹੂਰ ਹੋਈ ਉਸ ਵੇਲੇ ਤੋਂ ਹੀ ਕਾਮਯਾਬੀ ਦਾ ਭੂਤ ਉਸ ਦੇ ਸਿਰ ਤੇ ਚੜ ਕੇ ਬੋਲਦਾ ਹੈ ਕੰਗਨਾ ਖੁਦ ਮੰਨਦੀ ਹੈ ਕਿ ਉਹ ਬਚਪਨ ਤੋਂ ਹੀ ਜ਼ਿੱਦੀ ਰਹੀ ਹੈ ਹੁਣ ਬਚਪਨ ਤੋਂ ਜਿੱਦਾਂ ਸੁਭਾਅ ਇਸ ਤਰ੍ਹਾਂ ਦਾ ਹੋਵੇ ਵੱਡੇ ਹੋਣ ਤੱਕ ਉਹ ਸੁਭਾਅ ਪੂਰੀ ਤਰ੍ਹਾਂ ਜਾਂਦਾ ਨਹੀਂ ਕੰਗਨਾ ਦੇ ਪਿਤਾ ਬਿਜ਼ਨਸਮੈਨ ਨੇ ਮਾ ਟੀਚਰ ਰਹੇ ਨੇ ਦਾਦਾ ਆਈਐਸ ਅਫਸਰ ਸਨ ਅਤੇ ਪਰਦਾਦਾ ਸਰਜੂ ਸਿੰਘ ਰਣੌਤ ਵਿਧਾਇਕ ਰਹ ਚੁੱਕੇ ਨੇ ਤਾਂ ਕੰਗਨਾ ਆਪਣੇ ਖਾਨਦਾਨ ਵਿੱਚ ਪਹਿਲੀ ਨਹੀਂ ਹੈ ਜਿਸ ਨੇ ਸਿਆਸਤ ਦੀ ਰਾਤ ਹਣੀ ਹੈ ਚੰਡੀਗੜ੍ਹ ਦੇ ਡੀਏਵੀ ਸਕੂਲ ਤੋਂ ਕੰਗਨਾ ਰਣੌਤ ਨੇ ਪੜ੍ਹਾਈ ਕੀਤੀ ਹੈ ਪਰਿਵਾਰ ਚਾਹੁੰਦਾ ਸੀ ਕਿ ਤੀ ਡਾਕਟਰ ਬਣੇ ਪਰ ਕੰਗਨਾ ਰਣੌਤ ਦਾ ਮਨ ਮੈਡੀਕਲ ਦੀ ਪੜ੍ਹਾਈ ਵਿੱਚ ਨਹੀਂ ਲੱਗਿਆ ਪਰਿਵਾਰ ਤੋਂ ਲੜ ਝਗੜ ਕੇ 16 ਸਾਲ ਦੀ ਉਮਰ ਵਿੱਚ ਕੰਗਨਾ ਰਣੌਤ ਦਿੱਲੀ ਆ ਗਈ ਪਰਿਵਾਰ ਤੋਂ ਦੂਰ ਦੂਰ ਰਹਿਣ ਲੱਗੀ ਦਿੱਲੀ ਵਿੱਚ ਉਹ ਦਿਨ ਵੀ ਆਇਆ ਜਦੋਂ ਕੰਗਨਾ ਨੂੰ ਦੇਖ ਕੇ ਇੱਕ ਏਜੰਸੀ ਨੇ ਉਸ ਨਾਲ ਸੰਪਰਕ ਕੀਤਾ ਅਤੇ ਮਾਡਲਿੰਗ ਕਰਨ ਦਾ ਆਫਰ ਦਿੱਤਾ ਪਰ ਬਹੁਤ ਦੇਰ ਤੱਕ ਕੰਗਨਾ ਇਸ ਇੰਡਸਟਰੀ ਵਿੱਚ ਟਿਕੀ ਨਹੀਂ ਅਤੇ ਥੀਏਟਰ ਕਰਨਾ ਸ਼ੁਰੂ ਕਰ ਦਿੱਤਾ ਸੰਘਰਸ਼ ਦੇ ਦਿਨ ਚੱਲ ਰਹੇ ਸੀ ਖਰਚਾ ਚਲਾਉਣਾ ਮੁਸ਼ਕਲ ਹੋ ਰਿਹਾ ਸੀ ਪਰ ਜ਼ਿੱਦੀ ਕੰਗਨਾ ਨੇ ਆਪਣੇ ਪਰਿਵਾਰ ਤੋਂ ਕੋਈ ਵੀ ਆਰਥਿਕ ਮਦਦ ਨਹੀਂ ਲਈ ਪਰਿਵਾਰ ਕੰਗਨਾ ਦੇ ਫਿਲਮੀ ਦੁਨੀਆ ਵਿੱਚ ਜਾਣ ਦੇ ਫੈਸਲੇ ਤੋਂ ਖਫਾ ਸੀ ਪਰ ਕੰਗਨਾ ਨੇ ਬਾਲੀਵੁੱਡ ਜਾਣ ਦਾ ਮਨ ਬਣਾ ਲਿਆ ਸੀ ਕੰਗਨਾ ਨੂੰ ਫਿਲਮ ਗੈਂਗਸਟਰ ਤੋਂ ਮਕਬੂਲੀਅਤ حاصل ਹੋਈ ਇੰਡਸਟਰੀ ਨੂੰ ਉਸ ਵੇਲੇ ਜਾ ਕੇ ਪਤਾ ਲੱਗਾ ਕੀ ਇੰਡਸਟਰੀ ਵਿੱਚ ਕੋਈ ਨਵੀਂ ਹੀਰੋਇਨ ਆਈ ਹੈ ਇਸ ਤੋਂ ਬਾਅਦ ਕੰਗਨਾ ਨੇ ਕਈ ਫਿਲਮਾਂ ਕੀਤੀਆਂ ਜਿਨ੍ਹਾਂ ਵਿੱਚ ਲਾਈਫ ਇਨ ਅ ਮੈਟਰੋ ਫੈਸ਼ਨ ਰਾਜ਼ ਵਾਂਸ ਅਪਨ ਅ ਟਾਈਮ ਇਨ ਮੁੰਬਈ ਤਨੂ ਵੈਟਸਮਨੂ ਅਤੇ ਕ੍ਰਿਸ਼ 3 ਸੀ ਇਹ ਸਾਰੀਆਂ ਫਿਲਮਾਂ ਸੁਪਰ ਹਿੱਟ ਰਹੀਆਂ ਹੁਣ ਇੰਦਰਾ ਗਾਂਧੀ ਤੇ ਬਣੀ ਫਿਲਮ ਨੂੰ ਲੈ ਕੇ ਵਿਵਾਦ ਹੈ ਜੋ ਤੁਹਾਨੂੰ ਪਤਾ ਹੀ ਹੈ ਹੁਣ ਗੱਲ ਕੰਟਰੋਵਰਸੀ ਕੁਈਨ ਕੰਗਨਾ ਦਾ ਵਿਵਾਦਾ ਨਾਲ ਰਿਸ਼ਤੇ ਬਾਰੇ ਤੁਹਾਨੂੰ ਪਤਾ ਹੈ ਕਿ ਕੰਗਨਾ ਬਚਪਨ ਤੋਂ ਹੀ ਜ਼ਿੱਦੀ ਸੀ ਤਾਂ ਆਦਤ ਉਸੇ ਤਰ੍ਹਾਂ ਦੀ ਰਹੀ ਜਿਸ ਫਿਲਮ ਇੰਡਸਟਰੀ ਤੋਂ ਸ਼ੋਹਰਤ ਮਿਲੀ ਉਸ ਨੂੰ ਵੀ ਕੰਗਨਾ ਰਣੌਤ ਨੇ ਬਖਸ਼ਿਆ ਨਹੀਂ ਫਿਲਮ ਗੈਂਗਸਟਰ ਵਿੱਚ ਮੌਕਾ ਦੇਣ ਵਾਲੇ ਅਨੁਰਾਗ ਬਾਸੂ ਹੋਣ ਚਾਹੇ ਕਰਨ ਜੋਹਰ ਹੋਣ ਸਲਮਾਨ ਖਾਨ ਸ਼ਾਹਰੂਖ ਖਾਨ ਹੋਣ ਜਾਂ ਆਮਿਰ ਖਾਨ ਹੋਣ ਸਾਰਿਆਂ ਨੂੰ ਨਿਸ਼ਾਨੇ ਤੇ ਲਿਆ ਹੋਇਆ ਹੈ ਕੰਗਨਾ ਰਣੌਤ ਨੇ सुशांत सिंह राजपूत दी मौत ਤੋਂ ਬਾਅਦ ਕੰਗਨਾ ਰਣੌਤ ਹੋਰ ਹਮਲਾਵਰ ਹੋ ਗਈ। ਉਸਨੇ ਪੂਰੀ ਫਿਲਮ ਇੰਡਸਟਰੀ ਨੂੰ ਕੜੇ ਹੱਥੀਂ ਲਿਆ। ਕੰਗਨਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਮੁੰਬਈ ਵਿੱਚ ਮੂਵੀ ਮਾਫੀਆ ਦਾ ਰਾਜ ਹੈ। ਸੁਸ਼ਾਂਤ ਦੀ ਮੌਤ ਦੀ ਮਿਸਟਰੀ ਵਿੱਚ ਜਦੋਂ ਡਰੱਗ ਐਂਗਲ ਆਇਆ ਤਾਂ ਉਸ ਵੇਲੇ ਕੰਗਨਾ ਨੇ ਕਿਹਾ ਕਿ ਬਾਲੀਵੁੱਡ ਵਿੱਚ 99% ਲੋਕ ਨਸ਼ਾ ਕਰਦੇ ਨੇ। ਕੰਗਨਾ ਨੇ ਤਾਂ ਉਸ ਵੇਲੇ ਹੱਦ ਪਾਰ ਕਰ ਦਿੱਤੀ ਜਦੋਂ ਉਸਨੇ ਕਿਹਾ ਕਿ ਤਾਪਸੀ ਪੰਨੂ ਅਤੇ ਸਵਰਾ ਭਾਸਕਰ ਵਰਗੀਆਂ ਹੀਰੋਇਨਾ ਬੀ ਗ੍ਰੇਡ ਐਕਟ੍ਰੈਸ ਨੇ ਕੰਗਨਾਰ ਦੇ ਕਿਸੇ ਅਜਿਹੇ ਕਿ ਉਹ ਮਹਾਰਾਸ਼ਟਰ ਦੇ ਤਤਕਾਲੀ ਮੁੱਖ ਮੰਤਰੀ ਉਦਵ ਠਾਕਰੇ ਨਾਲ ਵੀ ਟਕਰਾ ਗਈ। ਮੁੰਬਈ ਵਿੱਚ ਉਸ ਦੇ ਦਫਤਰ ਵਿੱਚ ਗੈਰ ਕਾਨੂੰਨੀ ਨਿਰਮਾਣ ਦੀ ਖਬਰ ਮਿਲਦੇ ਹੀ ਨਗਰ ਨਿਗਮ ਦੀ ਟੀਮ ਪਹੁੰਚੀ। ਉਸ ਵੇਲੇ ਕੰਗਨਾਰ ਅਨਾਉਥ ਨੇ ਗੁੱਸੇ ਵਿੱਚ ਕਿਹਾ ਸੀ ਇਹ ਵਕਤ ਦਾ ਪਹੀਆ ਹੈ। ਯਾਦ ਰੱਖਣਾ ਹਮੇਸ਼ਾ ਇੱਕੋ ਵਰਗਾ ਨਹੀਂ ਰਹਿੰਦਾ। ਉਦਵ ਠਾਕਰੇ ਤੂਝੇ ਕੀ ਲੱਗਦਾ ਹੈ ਕਿ ਤੂੰ ਨੇ ਫਿਲਮ ਮਾਫੀਆ ਕੇ ਸਾਥ ਮਿਲ ਕੇ ਮੇਰਾ ਘਰ ਤੋੜ ਕੇ ਮੇਰੇ ਸਭ ਤੋਂ ਵੱਡਾ ਬਦਲਾ ਲਿਆ ਹੈ। ਅੱਜ ਮੇਰਾ ਘਰ ਟੁੱਟਾ ਹੈ। ਤਲ ਤੇਰਾ ਘਮੰਡ ਟੁੱਟੇਗਾ ਕੰਗਨਾ ਦਾ ਪੰਗਾ ਸੁਪਰ ਹਿੱਟ ਪੰਜਾਬੀ ਸਿੰਗਰ ਦਿਲਜੀਤ ਦੋਸਾਂਝ ਨਾਲ ਵੀ ਪਿਆ ਕਿਸਾਨ ਅੰਦੋਲਨਕਾਰੀਆਂ ਤੇ ਬਿਆਨ ਦੇ ਕੇ ਕੰਗਨਾ ਘਿਰ ਗਈ ਸੀ ਕੰਗਨਾ ਨੇ ਬਜ਼ੁਰਗ ਬੇਬੇ ਮਹਿੰਦਰ ਕੌਰ ਦਾ ਮਜ਼ਾਕ ਉਡਾਉਂਦੇ ਹੋਏ ਕਿਹਾ ਸੀ ਕਿ ਅਜਿਹੇ ਪ੍ਰਦਰਸ਼ਨਕਾਰੀ 100-100 ਰੁਪਏ ਵਿੱਚ ਮਿਲਦੇ ਨੇ ਉਸ ਵੇਲੇ ਦਿਲਜੀਤ ਦੋਸਾਂਝ ਨਾਲ ਵੀ ਉਸ ਦਾ ਪੰਗਾ ਪਿਆ ਤੇ ਕਿਸਾਨਾਂ ਦੇ ਉੱਤੇ ਬਿਆਨ ਤੇ ਇਤਰਾਜ਼ ਕੀਤਾ ਸੀ ਦਿਲਜੀਤ ਦੋਸਾਂਝ ਨੇ ਕੰਗਨਾ ਅਤੇ ਦਿਲਜੀਤ ਦੇ ਵਿਚਾਲੇ ਟਵਿੱਟਰ ਤੇ ਜੰਗ ਛਿੜ ਗਈ ਦੋਹਾ ਦੇ ਵਿਚਾਰੇ ਹੋਈ ਇਸਤੂਤੂ ਮੈਮ ਨੇ ਦੇ ਕਾਰਨ ਕੰਗਣਾ ਨੇ ਦਿਲਜੀਤ ਦੋਸਾਂਜ ਨੂੰ ਕਰਨ ਜੋਹਰ ਦਾ ਪਾਲਤੂ ਕੁੱਤਾ ਤੱਕਿਆ ਦਿੱਤਾ ਸੀ ਦਿਲਜੀਤ ਨੇ ਕਿਹਾ ਕਿ ਕੀ ਕੰਗਣਾ ਉਹਨਾਂ ਸਾਰਿਆਂ ਦੀ ਪਾਲਤੂ ਹੈ ਜਿਨ੍ਹਾਂ ਦੇ ਨਾਲ ਉਸਨੇ ਕੰਮ ਕੀਤਾ ਤਸੋਚੋ ਕਿਸ ਹੱਦ ਤੱਕ ਇਹ ਲੜਾਈ ਝਗੜਾ ਵੱਧ ਗਿਆ ਸੀ ਪਰ ਕਿਸਾਨ ਆंदोलਨ ਦੇ ਦਿੱਤੇ ਇਸ ਬਿਆਨ ਦਾ ਗੁੱਸਾ ਅਜੇ ਸ਼ਾਂਤ ਨਹੀਂ ਹੋਇਆ ਸੀ ਜਦੋਂ ਸੰਸਦ ਚੁਣੇ ਜਾਣ ਤੋਂ ਬਾਅਦ ਦਿੱਲੀ ਦੇ ਲਈ ਕੰਗਣਾ ਰਣੌਤ ਰਵਾਨਾ ਹੋਈ ਤਾਂ ਚੰਡੀਗੜ੍ਹ 에어ਪੋਰਟ ਤੇ ਸੀਆਈਐਸਐਫ ਕਾਂਸਟੇਬਲ ਕੁਲਵਿੰਦਰ ਕੌਰ ਨੇ ਕੰਗਣਾ ਨੂੰ ਥੱਪੜ ਜੜ ਕੇ ਕਿਹਾ ਸੀ ਕਿ ਮੇਰੀ ਮਾਂ ਵੀ ਬਾਰਡਰ ਤੇ ਪ੍ਰਦਰਸ਼ਨ ਦੇ ਲਈ ਬੈਠੀ ਸੀ 100 ਰੁਪਏ ਵਾਲੇ ਬਿਆਨ ਤੇ ਕੁਲਵਿੰਦਰ ਕੌਰ ਦਾ ਗੁੱਸਾ ਸਾਰੇ ਮੁਲਕ ਨੇ ਦੇਖਿਆ ਇਹ ਬਿਆਨ ਤੇ ਆਖਣਾ ਕਿ 100 ਰੁਪਏ ਲਈ ਸਾਡੀ ਇਹ ਇਹ ਬੈਠੇ ਨਹੀਂ ਰਹੇ ਮੇਰੀ ਮਾਂ ਬੈਠੀ ਸੀ ਉਸ ਟਾਈਮ ਜਦੋਂ ਇਸਨੇ ਪਲਾਨ ਕੀਤਾ ਉਹਨਾਂ ਕੰਗਣਾ ਦੇ ਵਿਵਾਦਿਤ ਬਿਆਨਾਂ ਦੀ ਲਿਸਟ ਲੰਬੀ ਹੈ ਕੰਗਣਾ ਨੂੰ ਤਾਂ ਇਹ ਵੀ ਲੱਗਦਾ ਹੈ ਕਿ ਭਾਰਤ ਨੂੰ ਸਾਲ 1947 ਵਿੱਚ ਪੀਕ ਵਿੱਚ ਆਜ਼ਾਦੀ ਮਿਲੀ ਸੀ ਅਤੇ ਦੇਸ਼ ਨੂੰ ਅਸਲੀ ਆਜ਼ਾਦੀ ਸਾਲ 2014 ਵਿੱਚ ਮਿਲੀ। ਯਾਨੀ ਪਾਤ ਪਾ ਸਰਕਾਰ ਅਤੇ ਮੋਦੀ ਦੇ ਪੀਐਮ ਬਣਨ ਤੋਂ ਬਾਅਦ ਹੀ ਅਸਲ ਵਿੱਚ ਭਾਰਤ ਆਜ਼ਾਦ ਹੋਇਆ। ਇੱਕ ਸਮੇਂ ਤਾਂ ਕੰਗਨਾਰਾ ਨੌਤ ਨੇ ਮਹਾਤਮਾ ਗਾਂਧੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਸੀ ਕਿ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਸਾਨੂੰ ਸਿਖਾਇਆ ਕਿ ਜੇਕਰ ਤੁਹਾਡੀ ਇੱਕ ਗੱਲ ਤੇ ਚੰਡ ਪਵੇ ਤਾਂ ਦੂਜੀ ਗੱਲ ਅੱਗੇ ਕਰ ਦਿਓ ਅਤੇ ਇਸ ਨਾਲ ਤੁਹਾਨੂੰ ਆਜ਼ਾਦੀ ਮਿਲ ਜਾਏਗੀ। ਇਸ ਤਰ੍ਹਾਂ ਆਜ਼ਾਦੀ ਨਹੀਂ ਸਿਰਫ ਖੀਲਦੀ ਹੈ ਆਪਣੇ ਹੀਰੋ ਸਮਝਦਾਰੀ ਨਾਲ ਚੁਣੋ ਉਹ ਮੌਕਾ ਵੀ ਆਇਆ ਜਦੋਂ ਪੱਛਮੀ ਬੰਗਾਲ ਦੀ ਵਿਧਾਨ ਸਭਾ ਚੋਣਾਂ ਵਿੱਚ ਮਮਤਾ ਬੇਨਰਜੀ ਨੂੰ ਜਿੱਤ ਹਾਸਲ ਹੋਈ ਜਿਸ ਤੋਂ ਬਾਅਦ ਕੰਗਨਾ ਰਣੌਤ ਨੇ ਟਵੀਟ ਕਰਕੇ ਮਮਤਾ ਬੇਨਰਜੀ ਨੂੰ ਖੂਨ ਦੀ ਪਿਆਸੀ ਤਾੜਕਾ ਤੱਕ ਕਹਿ ਦਿੱਤਾ ਸੀ ਕੰਗਨਾ ਦੇ ਇਸ ਟਵੀਟ ਤੋਂ ਬਾਅਦ ਵਿਵਾਦ ਛਿੜ ਗਿਆ ਕੰਗਨਾ ਦਾ ਟਵਿੱਟਰ ਅਕਾਊਂਟ ਸਸਪੈਂਡ ਹੋ ਗਿਆ ਬਹੁਤਾ ਸਮਾਂ ਨਹੀਂ ਬੀਤਿਆ ਜਦੋਂ ਕਾਂਗਰਸ ਦੇ ਆਗੂ ਰਾਹੁਲ ਗਾਂਧੀ ਨੂੰ ਕੰਗਨਾ ਨੇ ਨਿਸ਼ਾਨੇ ਤੇ ਲਿਆ ने राहुल गांधी बारे ये कह दिया कि वो जिस तरह की होना चाहिए कि वो कोई ड्रग्स गलते नहीं कि वो कह रहे थे कि हम जो है हम शिव जी की बारात है और ये जो है चक्रव्यू है तो आप मुझे तो लगता है कि उनका टेस्ट होना चाहिए क्या कि को किसी ड्रग का कंजम्पशन करते हैं वो जिस हालत में वो पार्लियामेंट में पहुंच कर जिस तरह की वो बदहवास बातें करते हैं ਹੁਣ ਫੇਰ ਕੰਗਨਾ ਰਣੌਤ ਕਿਸਾਨ ਆंदोलਨ ਨੂੰ ਲੈ ਕੇ ਬੋਲੀ ਹੈ ਅਤੇ ਕਿਹਾ ਕਿ ਕਿਸਾਨ ਆंदोलਨ ਦੇ ਨਾਂ ਤੇ ਹਿੰਸਾ ਫੈਲਾਈ ਜਾ ਰਹੀ ਸੀ ਉੱਥੇ ਰੇਪ ਅਤੇ ਕਤਲ ਹੋ ਰਹੇ ਸੀ ਜੇਕਰ ਸਾਡੇ ਮਜ਼ਬੂਤ ਆਗੂ ਨਹੀਂ ਹੁੰਦੇ ਤਾਂ ਕਿਸਾਨ ਆंदोलਨ ਦੇ ਦੌਰਾਨ ਪੰਜਾਬ ਨੂੰ ਵੀ ਬੰਗਲਾਦੇਸ਼ ਬਣਾ ਦਿੱਤਾ ਜਾਂਦਾ ਭਾਜਪਾ ਨੇ ਕੰਗਨਾ ਦੇ ਬਿਆਨ ਤੋਂ ਖੁਦ ਨੂੰ ਵੱਖ ਕਰ ਲਿਆ ਭਾਜਪਾ ਨੇ ਕਿਹਾ ਕਿ ਪਾਰਟੀ ਕੰਗਨਾ ਦੇ ਬਿਆਨ ਤੋਂ ਅਸਹਿਮਤ ਹੈ ਅਤੇ ਪਾਰਟੀ ਦੇ ਨੀਤੀਗਤ ਮੁੱਦਿਆਂ ਤੇ ਬੋਲਣ ਦੀ ਇਜਾਜ਼ਤ ਨਹੀਂ ਹੈ। ਬਾਦਵਿਚ ਕੰਗਨਰ ਰਣੌਤ ਨੇ ਕਿਹਾ ਕਿ ਜੇਕਰ ਮੈਂ ਪਾਰਟੀ ਦੀਆਂ ਨੀਤੀਆਂ ਨੂੰ ਲੈ ਕੇ ਗਲਤ ਬਿਆਨੀ ਕੀਤੀ ਹੈ ਤਾਂ ਅੱਗੇ ਤੋਂ ਮੈਂ ਆਪਣੇ ਸ਼ਬਦਾਂ ਤੇ ਧਿਆਨ ਦੇਵਾਂਗੀ। ਇਸ ਤੋਂ ਬਾਅਦ ਪੰਜਾਬ ਦੇ ਸੰਗਰੂਰ ਤੋਂ ਸੰਸਦ ਰਹੇ ਸੁਮਨਜੀਤ ਸਿੰਘ ਮਾਨ ਨੇ ਕੋਈ ਕਸਰ ਨਹੀਂ ਛੱਡੀ। ਉਹਨਾਂ ਨੇ ਕੰਗਨਰ ਰਣੌਤ ਬਾਰੇ ਕੀ ਕਿਹਾ? ਇਹ ਵੀ ਸੁਣੋ। ਮੈਂ ਕਹਿਣਾ ਨਹੀਂ ਚਾਹਤਾ ਰਣੌਤ ਸਾਊਂ ਦਾ ਬਹੁਤ ਤਜਰਬਾ ਹੈ। उनसे आगे पूछ सकते हैं कि कैसे होता है तो लोगों को समझाया जाए कि तो कैसे होता है उनको तो की तजर्बा जैसे होता है आप अगर साइकिल चलाते हैं तो साइकिल चलाने का तजर्बा नहीं होता तो उनको तजर्बा है कंगना ने इस बयान से जवाब दिता कहा की कि साडे पुरुष प्रधान समाज दड़ा अजिहार मानसिकता है ਇਹ ਹੈ ਕੰਟਰੋਵਰਸੀ ਕੁਈਨ ਐਕਟ੍ਰੈਸ ਸਿਆਸਤਦਾਨ ਪਦਮਸ਼ਰੀ ਕੰਗਨਾ ਰਣੌਤ ਇਹਨਾਂ ਦੀਆਂ ਫਿਲਮਾਂ ਅਤੇ ਅਵਾਰਡਾਂ ਤੋਂ ਜ਼ਿਆਦਾ ਲੰਬੀ ਲਿਸਟ ਹੈ ਇਹਨਾਂ ਦੇ ਵਵਾਦਾਂ ਦੀ